ਪੁਲਿਸ ਨੂੰ ਕਿਸੇ ਕਾਰਜ ਲੋੜੀਂਦੇ ਹੋਣਗੇ, ਉਹਨਾਂ ਦੇ ਘਰੇ ਰੇਡਾਂ ਮਾਰਦੇ ਹੋਣਗੇ। ਇੱਧਰ ਫਿਰੋਜ਼ਪੁਰ ਵੱਲ ਪਿੰਡ ਆ ਉਹਨਾਂ ਦਾ। ਇੱਕ ਦਿਨ ਉਹਨਾਂ ਦੇ ਹਰਭਜਨ ਸਿੰਘ ਮੰਡ ਦੇ ਤੇ ਭਾਈ ਧਿਆਨ ਸਿੰਘ ਮੰਡ ਦੇ ਦੋ ਛੋਟੇ ਭਰਾ ਸਕੂਲ ਪੜ੍ਹਦੇ ਸੀ।
ਜੀ।
ਬੱਸ ਤੇ ਲੈ ਕੇ ਜਿਵੇਂ ਨਿਆਣੇ ਜਾਂਦੇ, ਅਸੀਂ ਵੀ ਜਾਂਦੇ ਹੁੰਦੇ ਸੀ। ਉਹ ਘਰੋਂ ਗਏ ਆ ਤੇ ਬਾਅਦ ਚ ਪੁਲਿਸ ਵਾਲੇ ਘਰੇ ਆ ਕੇ ਥਾਣੇਦਾਰ ਨੇ ਭੇਜਤੇ। ਉਹ ਕਹਿੰਦੇ ਜੀ ਉੱਥੇ ਮੁਕਾਬਲਾ ਹੋਇਆ, ਖਾੜਕੂ ਮਾਰੇ ਗਏ ਆ, ਦੇਖੋ ਤਾਂ ਤੁਹਾਡੇ ਤਾਂ ਨਹੀਂ ਬੱਚੇ ਹੈਗੇ, ਖਾੜਕੂ ਮਾਰੇ ਗਏ। ਜਦੋਂ ਉਹ ਗਏ ਆ ਉੱਥੇ ਥਾਣੇ 'ਚ ਲਾਸ਼ਾਂ ਦੇਖੀਆਂ, ਕੱਪੜੇ ਚੱਕ ਕੇ ਉਹ ਮਾਂ ਨੇ ਦੇਖਿਆ ਤੇ ਉਹਨੇ ਦੇਖਿਆ ਤਾਂ ਸਾਡੇ ਨਿਆਣੇ ਸਕੂਲ ਗਏ ਸੀ ਸਵੇਰੋਂ, ਇਹ ਕਹਿੰਦੇ ਆ ਉਹ ਖਾੜਕੂ ਸੀ। ਰੋਣ ਲੱਗੀ ਮਾਂ। ਉਹਦਾ ਬਾਪ ਕਹਿੰਦਾ ਰੋਣਾ ਨਹੀਂ, ਚੁੱਪ ਕਰ, ਚੁੱਪ ਕਰ ਜਾ। ਉਹ ਆ ਕੇ ਥਾਣੇਦਾਰ ਅਬਾ ਤਬਾ ਬੋਲਣ ਲੱਗ ਗਿਆ, ਇਹਨਾਂ ਨੇ ਸਾਡੇ ਮੁਕਾਬਲਾ ਕੀਤਾ, ਬੰਦੇ ਮਾਰੇ, ਜੋ ਵੀ ਮਾੜਾ ਚੰਗਾ ਬੋਲਿਆ। ਉਹ ਥਾਣੇਦਾਰ ਕਹਿੰਦਾ, ਉਹ ਥਾਣੇਦਾਰ ਨੂੰ ਉਹਦਾ ਬਾਪ ਕਹਿੰਦਾ ਮੰਡ ਦਾ, ਕਹਿੰਦਾ ਯਾਰ ਮੰਨਦੇ ਆ ਵੀ ਹਰਭਜਨ ਨੇ, ਵੱਡੇ ਨੇ, ਹਰਭਜਨ ਸਿੰਘ ਮੰਡ ਨੇ ਕੁਛ ਤੇਰੀ ਸਰਕਾਰ ਦਾ ਵਿਗਾੜਿਆ ਹੋਣਾ, ਇਹਨਾਂ ਭੋਰਾ ਭੋਰਾ ਨਿਆਣਿਆਂ ਨੇ ਤੇਰਾ ਕੀ ਵਿਗਾੜਿਆ ਸੀਗਾ? ਇਹਨਾਂ ਨਿਆਣਿਆਂ ਨੇ ਤੇਰਾ ਕੀ ਵਿਗਾੜਤਾ ਸੀਗਾ ਤੇਰਾ? ਇਹ ਮਾਰਤੇ ਵਿਚਾਰੇ ਤੂੰ। ਮੈਂ ਤੈਨੂੰ ਕੀ ਕਹਿਣਾ, ਤੈਨੂੰ ਰੱਬ ਦੇਖੂ। ਲਾਸ਼ਾਂ ਲਿਆਏ, ਸੰਸਕਾਰ ਹੋ ਗਿਆ। ਬਾਅਦ ਵਿੱਚ ਇੱਕ ਕਿਸੇ ਪਿੰਡ ਤੋਂ ਲਗਾਤਾਰ ਮੰਡ ਸਾਹਿਬ ਨੂੰ ਕਿਸੇ ਸੱਜਣ ਦਾ ਫੋਨ ਆਉਣ ਲੱਗ ਗਿਆ ਹੋਣਾ, 10 ਕੁ ਸਾਲ ਪਹਿਲਾਂ ਦੀ ਗੱਲ ਜੀ, ਸਾਡੇ ਬੰਦੇ ਨੇਗੇ, ਤੁਹਾਨੂੰ ਮਿਲਣਾ ਚਾਹੁੰਦੇ ਆ, ਮੈਂ ਤੁਹਾਨੂੰ ਮਿਲਾਉਣਾ, ਤੁਸੀਂ ਕਿੱਦਣ ਆਉਣਾ ਸਾਡੇ ਇਲਾਕੇ 'ਚ? ਉਹਨੇ ਆਖਿਆ ਕੋਈ ਵੈਸੇ ਮਿਲਣਾ ਚਾਹੁੰਦਾ ਹੋਣਾ, ਕੋਈ ਨਾ ਦੱਸਾਂਗੇ। ਫੇਰ ਫੋਨ, ਫੇਰ ਫੋਨ। ਇੱਕ ਦਿਨ ਜਿੱਦਣ ਜਾਣਾ ਸੀ, ਉਹ ਕਹਿੰਦੇ ਸੀ ਅੱਜ ਆਉਣਾ। ਉਹ ਲੈ ਗਏ ਉਹਦੇ ਘਰੇ। ਉਹ ਬੰਦਾ ਦਿਖਾਇਆ ਜਾ ਕੇ, ਉਹੀ ਥਾਣੇਦਾਰ ਵਿਹੜੇ 'ਚ ਪਾਇਆ ਹੋਇਆ ਗੰਦੇ ਥਾਂ ਦੇ ਉੱਤੇ, ਉਹਦੇ ਇੱਥੇ ਸਾਰੇ ਸਰੀਰ ਦੇ ਉੱਤੇ ਕੀੜੇ ਚੱਲ ਰਹੇ ਸੀ, ਬੁਰਾ ਹਾਲ ਸੀ ਉਹਦਾ, ਬੋ ਮਾਰਦੀ ਸੀ ਉਹਦੇ ਵਿੱਚੋਂ। ਉਹਦੇ ਘਰ ਦੇ ਕਹਿੰਦੇ ਇਹਦੀ ਜਾਨ ਨਹੀਂ ਨਿਕਲਦੀ, ਇਹਦੇ ਦਿਮਾਗ 'ਚ ਇਹ ਗੱਲ ਫਸੀ ਹੋਈ ਆ ਵੀ ਉਹਨਾਂ ਦੇ ਪਰਿਵਾਰ ਦੇ ਬੱਚੇ ਮਾਰੇ ਸੀ, ਜਿੰਨਾ ਟਾਈਮ ਉਹ ਪਰਿਵਾਰ ਅਰਦਾਸ ਨਹੀਂ ਨਾ ਕਰਦਾ, ਮੇਰੀ ਜਾਨ ਵੀ ਨਹੀਂ ਨਿਕਲਣੀ, ਤੁਸੀਂ ਅਰਦਾਸ ਕਰ ਦਿਓ। ਜਿੰਨੇ ਨਾਲ ਗਏ ਸੀ ਉਹ ਸਾਰਿਆਂ ਨੇ, ਜਿਹਨੇ ਵੀ ਸੁਣੀ ਵੀ ਇਹਨੇ ਆਹ ਕੁਛ ਕੀਤਾ ਹੋਇਆ, ਉਹ ਕਹਿੰਦੇ, ਤੋਬਾ, ਐਡਾ ਪਾਪੀ। ਮੰਡ ਸਾਹਿਬ ਕਹਿੰਦੇ ਨਹੀਂ, ਮੇਰਾ ਮਨ ਨਹੀਂ ਮੰਨਦਾ, ਪਰ ਹੁਣ ਤਾਂ ਮੈਂ ਨਹੀਂ, ਘਰ ਜਾ ਕੇ ਜਦੋਂ ਮੈਂ ਨਿਤਨੇਮ ਕਰੂੰ, ਰਾਤ ਨੂੰ ਰਹਿਰਾਸ ਕਰਕੇ ਜਦੋਂ ਮੈਂ ਅਰਦਾਸ ਕਰਦਾ, ਉਦੋਂ ਮੈਂ ਦੋ ਸ਼ਬਦ ਇਹਦੇ ਬਾਰੇ ਕਹਿ ਦੂੰ। ਐਦਾਂ ਪੰਜਾਬ ਦੇ ਵਿੱਚ ਪੱਗਾਂ ਦਾੜ੍ਹੇ ਵਾਲੇ ਪੁਲਸੀਆਂ ਨੇ ਸਿੱਖਾਂ ਦੇ ਘਰੇ ਜੰਮ ਕੇ ਸਾਡੇ ਪੰਜਾਬ ਦੇ ਵਿੱਚ ਲੋਥਾਂ ਦੇ ਢੇਰ ਲਾਏ ਨੇ।